ਹਾਂਜੀ, ਸਾਡੀ ਕੋਲਡ ਡਰਿੰਕ ਦੀ ਪਾਰਟੀ ਚੱਲਣ ਦੀ ਆ ਤੇ ਇੱਧਰ ਖਾਂਦੇ ਆ ਮਕਰੋਨੀ, ਤੇ ਕਹਿੰਦੇ ਮਕਰੋਨੀ ਬਣਾ ਕੇ ਦੋ, ਖਾਣੀ ਆ, ਸੋਸ ਲਾ ਕੇ ਖਾਂਦੇ ਸੀ। ਤੇ ਇੱਧਰ ਆਪਾਂ ਮੱਝਾਂ ਗਾਵਾਂ ਵੱਲੇ ਆ ਗਏ ਸੀ ਤੇ ਇੱਧਰ ਛੋਟੇ ਜੋ ਕੱਟਾ ਵੱਛੀ ਪੱਠੇ ਖਾਂਦੇ ਸੀ।
ਸਹੀ ਗੱਲ ਆ ਨਾ, ਹਟ ਹੀ ਗਿਆ ਪੱਠੇ ਖਾਣੋਂ।
ਬਾਕੀ ਆਥਣ ਦਾ ਟਾਈਮ ਸੀ ਤੇ ਗਰਮੀ ਬਹੁਤ ਜ਼ਿਆਦੀ ਆ, ਤੇ ਜ਼ਿਆਦਾ ਜ਼ਿਆਦਾ ਟਾਈਮ ਆਪਾਂ ਸ਼ਾਮ ਨੂੰ ਵੀਡੀਓ ਬਣਾਉਂਦੇ ਆ। ਕੁਛ ਮੈਂ ਛੋਟੀਆਂ ਛੋਟੀਆਂ ਜੋੜ ਰੱਖ ਲੈਂਦੀ ਹਾਂ ਵੀਡੀਓ ਬਣਾ ਕੇ, ਛੋਟੇ ਛੋਟੇ ਕਲਿੱਪ, ਅਤੇ ਫਿਰ ਆਪਾਂ ਇਕੱਠੀ ਜੋੜ ਦਿੰਦੇ ਹਾਂ। ਕੁਛ ਕੱਲ੍ਹ ਦੀ ਹੁੰਦੀ ਆ, ਕੁਛ ਅੱਜ ਦੀ ਹੁੰਦੀ ਆ। ਸੋ ਇਸ ਕਰਕੇ ਆਪਾਂ ਇਕੱਠੀ ਜੋੜ ਦਿੰਦੇ ਹਾਂ ਵੀਡੀਓ, ਤੋ ਇਸ ਕਰਕੇ ਆਪਾਂ ਵੀਡੀਓ ਨੂੰ ਕੰਪਲੀਟ ਕਰ ਦਈਦੀ ਆ। ਅਤੇ ਇੱਧਰ ਲੱਗੇ ਹੋਏ ਆ ਸ਼ਾਮ ਦੇ ਕੰਮ ਕਰਨ, ਅਤੇ ਇੱਧਰ ਮੈਂ ਵੀ ਆਖਿਆ ਮੈਂ ਅੱਜ ਨਹੀਂ ਮੈਂ ਗਾਵਾਂ ਗੂਵਾਂ ਗਾਂ ਚੋਣੀ, ਅਗਰ ਮੈਨੂੰ ਸ਼ੌਂਕ ਆ ਚੋਣ ਦਾ, ਅਤੇ ਮੈਂ ਕਿਹਾ ਮੈਂ ਫਿਰ ਚੋਵਾਂਗੀ। ਅਤੇ ਸੋ ਇਸ ਕਰਕੇ ਫਿਰ ਇਹ ਸਾਰੇ ਜਾਣੇ ਮਤਲਬ ਕਿ ਕੰਮ ਕਾਰ ਲੱਗੇ ਨੇ, ਅਤੇ ਬਾਕੀ ਇਹ ਕੈਮਰੇ ਸਾਹਮਣੇ ਨਹੀਂ ਆਉਣਾ ਚਾਹੁੰਦੇ, ਇਸ ਕਰਕੇ ਮੈਂ ਇਹਨਾਂ ਦੀ ਜ਼ਿਆਦਾ ਮਤਲਬ ਕਿ ਫੇਸ ਦੀ ਵੀਡੀਓ ਨਹੀਂ ਲੈਂਦੀ। ਉਸ ਤੋਂ ਬਾਅਦ ਰਾਤ ਦਾ ਟਾਈਮ ਸੀ ਅਤੇ ਇਹਨਾਂ ਦਾ ਮਾਮੂ ਲੈ ਕੇ ਆਇਆ ਸੀ ਆਈਸਕ੍ਰੀਮ, ਮੇਰੀ ਇਹ ਫੇਵਰੇਟ ਆ ਪਿੰਕ। ਅਤੇ ਉਸ ਤੋਂ ਬਾਅਦ ਆਪਾਂ ਫਿਰ ਬੈਠੇ ਸੀ ਰੋਟੀ ਪਾਣੀ ਖਾ ਕੇ, ਆਈਸਕ੍ਰੀਮ ਖਾ ਕੇ। ਅਤੇ ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਸ਼ਾਮ ਦਾ ਟਾਈਮ ਆ, ਆਥਣ ਦਾ ਟਾਈਮ ਆ, ਤੇ ਬਾਕੀ ਅਸੀਂ ਧਰੇ ਆ ਤੌੜੀ 'ਚ ਰਾਜਮਾਂਹ। ਰਾਜਮਾਂਹ ਬਣ ਚੁੱਕੇ ਆ, ਰਿੱਝਣ ਡਏ ਆ, ਤੇ ਲਾਵਾਂਗੇ ਬਾਅਦ 'ਚ ਤੜਕਾ। ਇੱਧਰ ਨਿੱਕਾ ਜਿਹਾ ਕੁੱਤਾ ਰੱਖਿਆ ਵਾ, ਦੋ ਵੱਡੇ ਵੀ ਆ। ਉਹ ਉੱਧਰ ਸਾਡੀਆਂ ਦੋ ਕੁੜੀਆਂ ਭਾਂਡੇ ਧੋਂਦੀਆਂ ਨੇ। ਵੈਸੇ ਤਾਂ ਡਿਊਟੀ ਮੇਰੀ ਆ ਭਾਂਡੇ ਧੋਣ ਦੀ, ਪਰ ਉਹ ਕਹਿੰਦੀਆਂ ਕਿ ਸਾਡਾ ਟਾਈਮ ਪਾਸ ਨਹੀਂ ਹੋਣ ਦਿਆ, ਮੈਂ ਭਾਂਡੇ ਅਸੀਂ ਭਾਂਡੇ ਧੋਂਦੀਆਂ ਆ। ਮੈਂ ਕਿਹਾ ਚਲੋ ਠੀਕ ਆ, ਵਧੀਆ ਗੱਲ ਆ। ਅਤੇ ਬਾਕੀ ਬਾਕੀ ਕੀ ਮਤਲਬ ਕਿ ਹੋਰ ਕਹਿਣ ਨੂੰ ਕੁਛ ਨਹੀਂ। ਬਾਕੀ ਕੋਠੇ ਉੱਤੇ ਦੋ ਕੁੱਤੇ ਵੱਡੇ ਵੀ ਆ ਅਤੇ ਬਿੱਲੀਆਂ ਵੀ ਆ, ਅਤੇ ਇੱਕ ਉਹ ਕੁੱਤਾ ਆਉਂਦਿਆ, ਇੱਕ ਉਹ ਉੱਧਰ ਨਿੱਕਾ ਜਿਹਾ ਕੁੱਤਾ ਉੱਧਰ ਰੱਖਿਆ। ਇਹ ਏਸੀ ਥੱਲੇ ਰਹਿੰਦੇ ਆ ਕੁੱਤੇ ਜ਼ਿਆਦਾ। ਉਹ ਦੂਸਰਾ ਵੀ ਆ ਗਿਆ।
ਹਾਂ, ਚਲੋ। ये देखो हमारी कुत्तों की पलटन। ਵੈਸੇ ਸਾਨੂੰ ਰੱਖਣੇ ਪਸੰਦ ਨਹੀਂ ਆ, ਵਧੀਆ ਨਹੀਂ ਲੱਗਦੇ, ਪਰ ਇੱਥੇ ਰੱਖਿਆ, ਘਰ ਦੀ ਰਾਖੀ ਵੀ ਰਹਿੰਦੀ ਆ ਵੈਸੇ। ਹਾਂਜੀ, ਦੇਖੋ ਕਿੰਨੀ ਦੂਰ ਦੂਰ ਇੱਥੇ ਘਰ ਨੇ, ਕੋਈ ਨੇੜੇ ਤੇੜੇ ਕੋਈ ਘਰ ਨਹੀਂ ਆ। ਤੇ ਇੱਧਰ ਪਾਣੀ ਆਇਆ ਸੀ ਸਰਦੂਲਗੜ੍ਹ ਤੇ, ਤਾਂ ਕਰਕੇ ਇੱਥੇ ਨਾ ਮਿੱਟੀ ਉੱਚੀ ਉੱਚੀ ਪਾਈ ਆ ਕਿ ਘਰਾਂ 'ਚ ਪਾਣੀ ਨਾ ਆ ਸਕੇ। ਤੇ ਦੇਖੋ, ਸ਼ਹਿਰਾਂ 'ਚ ਤਾਂ ਇੰਨੀ ਜਗ੍ਹਾ ਵੀ ਨਹੀਂ ਹੁੰਦੀ ਕਿ ਬੰਦਾ ਘਰ ਹੀ ਪਾ ਲੇ। ਇੱਥੇ ਜਗ੍ਹਾ ਖੁੱਲ੍ਹੀ ਖੁੱਲ੍ਹੀ ਆ, ਜਿੰਨੇ ਮਰਜ਼ੀ ਘਰ ਬਣਾਓ ਪਾਓ। ਇੱਥੇ ਸਾਡੇ ਸ਼ਹਿਰਾਂ 'ਚ ਦੋ ਤਿੰਨ ਗਲੀਆਂ ਬਣ ਜਾਣੀਆਂ, ਪਰ ਇੱਥੇ ਕੋਈ ਨਹੀਂ ਆ ਦੂਰ ਦੂਰ ਤੱਕ। ਹੂੰ, ਉਹ ਦੂਰ ਆ। ਕੀ? ਉਹ ਦੂਰ ਉਧਰ ਹੀ ਆ ਕਿਤੇ।